ਤਾਂ ਇਸ ਜਾਣਕਾਰੀ ਨੂੰ ਧਿਆਨ ਨਾਲ ਸੁਣ ਲਿਓ ਤੇ ਬਾਕੀਆਂ ਤੱਕ ਵੀ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਨੂੰ ਜਿਹੜਾ ਵੱਡੀ ਮੁਸ਼ਕਲ ਦੇ ਵਿੱਚ ਪੈਣ ਤੋਂ ਬਚਾ ਸਕਦਾ ਹੈ। ਤਾਂ ਹੋ ਕੀ ਰਿਹਾ ਹੈ, ਚਾਹੇ ਉਹ ਜੀਮੇਲ ਹੈ ਜਾਂ ਫਿਰ WhatsApp ਹੈ, ਜ਼ਿਆਦਾਤਰ ਆਪਾਂ WhatsApp use ਕਰਦੇ ਹਾਂ, ਜਾਂ ਫਿਰ Instagram ਹੈ, ਸੋਸ਼ਲ ਮੀਡੀਆ ਕੋਈ ਵੀ ਅਕਾਊਂਟ ਹੈ, ਤਾਂ ਉੱਥੇ ਕਈ ਤਰ੍ਹਾਂ ਦੇ ਲਿੰਕ ਜਿਹੜੇ ਆ ਰਹੇ ਨੇਗੇ। ਤਾਂ ਉਹ ਲਿੰਕ ਹੈ ਜਿਹੜੇ ਉਹ ਫਰਜ਼ੀ ਹੈ, ਜਿਹਤੇ ਕਲਿੱਕ ਕਰਨ ਤੇ ਤੁਹਾਡਾ ਜਿਹੜਾ ਸਾਰਾ ਮੋਬਾਈਲ ਕੰਟਰੋਲ ਹੈ ਉਹ ਸਾਈਬਰ ਠੱਗਾਂ ਦੇ ਹੱਥ 'ਚ ਵਗ ਜੂਗਾ। ਤਾਂ ਮਾਹੌਲ ਤਣਾਅਪੂਰਨ ਹੋ ਰਿਹਾ, ਆਪਾਂ ਸਾਰੇ ਜਾਣਦੇ ਹਾਂ। ਤਾਂ ਹੁਣ ਇਹਦੇ ਵਿੱਚ ਇੱਕ ਇੱਕ ਇਹ ਵੀ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ ਕਿ ਡਿਜੀਟਲ ਯੁੱਧ ਹੈ ਜਿਹੜਾ ਉਹ ਸ਼ੁਰੂ ਨਾ ਹੋ ਜੇ, ਕਿਉਂਕਿ ਹਰ ਤਰ੍ਹਾਂ ਦੇ ਇਸ ਮਾਹੌਲ ਦੇ ਵਿੱਚ ਹੱਥ ਕੰਡੇ ਜਿਹੜੇ ਅਪਣਾਏ ਜਾਂਦੇ ਆ। ਤਾਂ ਇਸ ਲਿੰਕ ਦਾ ਜਿਹੜਾ ਨਾਮ ਹੈਗਾ, ਜਿਹੜੇ ਨਾਮ ਤੇ ਇਹ ਲਿੰਕ ਹੈ ਜਿਹੜਾ ਆਉਂਦਾ ਹੈ, ਚਾਹੇ ਉਹ WhatsApp ਹੈ ਜਾਂ ਫਿਰ ਈਮੇਲ ਹੈ, ਤਾਂ ਇਹਨੂੰ ਡਾਂਸ ਆਫ ਦੀ ਹਿਲੇਰੀ ਇਹ ਨਾਮ ਦਿੱਤਾ ਗਿਆ ਹੈ। ਇਹ ਤੁਹਾਨੂੰ ਇੱਕ P D F ਦੇ ਰੂਪ ਵਿੱਚ ਵੀ ਆ ਸਕਦਾ ਹੈ ਤੇ ਇੱਕ ਵੀਡੀਓ ਦੇ ਰੂਪ ਵਿੱਚ ਵੀ ਆ ਸਕਦਾ ਹੈ। ਉਹਦੇ ਉੱਪਰ ਲਿਖਿਆ ਕੁਝ ਵੀ ਜਾ ਸਕਦਾ ਹੈ ਵੀ ਆਹ ਦੇਖੋ ਜੀ, ਆਰਮੀ ਨੇ ਨਵੀਂ ਵੀਡੀਓ ਜਾਰੀ ਕਰਤੀ, ਜਾਂ ਆਹ ਦੇਖ ਲਓ ਜੀ, ਆਹ ਸਾਰਾ ਪਿੰਡ ਖਾਲੀ ਕਰਤਾ, ਸਾਰਾ ਪਿੰਡ ਗੁਰੂ ਘਰ ਦੇ ਵਿੱਚ ਇਕੱਠਾ ਹੋ ਗਿਆ, ਆਹ ਤਾਜ਼ੇ ਹਾਲਾਤ ਦੇਖ ਲਓ। ਜਾਂ ਐਂ ਨਹੀਂ ਪਤਾ ਤੁਹਾਨੂੰ ਕੋਈ ਇੱਥੇ ਆਫਰ ਦਾ ਲਾਲਚ ਦੇ ਦੇ ਜਾਂ ਕੋਈ ਮੋਬਾਈਲ ਦਾ ਲਾਲਚ ਦੇ ਦੇ। ਕਹਿਣ ਤੋਂ ਭਾਵ ਉਹਨੇ ਤੁਹਾਡੇ ਤੋਂ ਕਲਿੱਕ ਕਰਾਉਣਾ ਉਸ ਲਿੰਕ ਤੇ, ਤੇ ਨਾ ਤਾਂ ਤੁਸੀਂ ਉਸ ਲਿੰਕ ਤੇ ਕਲਿੱਕ ਕਰਨਾ ਹੈ ਤੇ ਨਾ ਹੀ ਉਹ ਲਿੰਕ ਕਿਸੇ ਨੂੰ ਸੈਂਡ ਕਰਨਾ, ਵੀ ਕਿਤੇ ਐਂ ਦੱਸਣ ਲੱਗ ਜਾਓ ਵੀ ਆਹ ਦੇਖੋ, ਆ ਮੈਨੂੰ ਲਿੰਕ ਆਇਆ, ਮੈਂ ਤੈਨੂੰ ਸੈਂਡ ਕੀਤਾ। ਕਿਤੇ ਉਹ ਬੰਦਾ ਕੰਮ 'ਚ ਰੁੱਝਿਆ ਹੋਵੇ, ਉਹ ਤੇ ਕਲਿੱਕ ਕਰ ਲੇ ਤਾਂ ਉਹਦਾ ਸਾਰਾ ਢਾਂਚਾ ਖਰਾਬ ਹੋ ਜਾਊ, ਸਾਰੇ ਮੋਬਾਈਲ ਦਾ ਅਸੈਸ ਆ ਜਿਹੜਾ ਉਹ ਠੱਗ ਕੋਲ ਚਲਿਆ ਜਾਊਗਾ, ਜਿਹਦਾ ਬੈਂਕ ਅਕਾਊਂਟ ਹੈ ਜਿਹੜਾ ਅਟੈਚ ਹੈ ਉਹ ਪੈਸੇ ਉੱਡ ਜਾਣਗੇ ਸਾਰਾ। ਐ ਕਹਿਣ ਤੋਂ ਭਾਵ ਰਿਮੋਟ ਕੰਟਰੋਲ ਹੈ ਜਿਹੜਾ ਉਹ ਠੱਗਾਂ ਕੋਲੇ ਵਗ ਜੂ ਜੇ ਇੱਕ ਲਿੰਕ ਤੇ ਕਲਿੱਕ ਕਰ ਲਿਆ। ਇੱਕ ਤਾਂ ਇਹਦੇ ਵਿੱਚ ਇਹ ਨਾਮ ਦਾ ਲਿੰਕ ਜਿਹੜਾ ਆ ਰਿਹਾ, ਜਿਹਨੂੰ ਡਾਂਸ ਆਫ ਦੀ ਹਲੇਰੀ ਇਹ ਨਾਮ ਦਿੱਤਾ ਗਿਆ ਹੈ, P D F link ਵੀ ਆ ਸਕਦਾ ਹੈ, ਵੀਡੀਓ ਵੀ ਆ ਸਕਦੀ ਹੈ। ਇਸ ਤੋਂ ਬਾਅਦ X ਨਾਮ ਦਾ ਲਿੰਕ ਹੈ, E X E, ਇਹ ਫਾਰਮੈਟ ਦੇ ਵਿੱਚ ਤੁਹਾਨੂੰ ਕੋਈ ਵੀ ਫਾਈਲ ਹੈ ਜਿਹੜੀ ਆ ਸਕਦੀ ਹੈ, ਨਾ ਤੁਸੀਂ ਇਹ ਤੇ ਕਲਿੱਕ ਕਰਨਾ। ਦੋ ਹੋ ਗਏ। ਪਹਿਲਾਂ ਫੇਰ ਦੱਸ ਦਿੰਦੇ ਆ, ਡਾਂਸ ਆਫ ਦੀ ਹਿਲੇਰੀ ਇਹ ਨਾਮ ਹੈ ਲਿੰਕ ਦਾ, ਦੂਸਰਾ E X E, X ਜਿਹਨੂੰ ਕਹਿੰਦੇ ਆ, ਤਾਂ ਇਹ ਫਾਰਮੈਟ ਦੇ ਵਿੱਚ ਕੋਈ P D F ਜਿਹੜੀ ਤੁਹਾਨੂੰ ਆ ਸਕਦੀ ਹੈ। ਤੀਜਾ ਜਿਹੜੀ ਇਹਦੇ ਵਿੱਚ ਟਾਸਕਸ ਡਾਟ ਐਕਸ, ਤੀਜਾ ਨਾਮ ਇਹ ਹੈ। ਇਹ ਤਿੰਨ ਨਾਮ ਤੋਂ ਜੇ ਤੁਹਾਨੂੰ ਕੋਈ ਲਿੰਕ ਆਉਂਦਾ ਹੈ, ਨਾਲ ਦੀ ਨਾਲ ਡਿਲੀਟ ਕਰ ਦਿਓ, ਉਸ ਲਿੰਕ ਨੂੰ ਓਪਨ ਨਾ ਕਰਿਓ। ਉਹ ਤੇ ਕੋਈ ਮਰਜ਼ੀ ਫੋਟੋ ਲੱਗੀ ਹੋਵੇ, ਉਹ 'ਤੇ ਮਰਜ਼ੀ ਲਿਖਿਆ ਹੋਵੇ, ਬਸ ਉਹਨੂੰ ਇਗਨੋਰ ਕਰਿਓ ਤੇ ਡਿਲੀਟ ਕਰਿਓ। ਹੋਰ ਕੋਈ ਵੀ ਲਿੰਕ ਆਈ ਜਾਂਦੇ ਹੈ, ਅੱਜ ਦੀ ਘੜੀ ਮੌਜੂਦਾ ਜੋ ਹਾਲਾਤ ਨੇ, ਬਿਲਕੁਲ ਵੀ ਉਸ ਲਿੰਕਾਂ ਨੂੰ ਜਿਹੜਾ ਨਾ ਖੋਲ੍ਹਿਓ, ਕਿਉਂਕਿ ਲਿੰਕ ਦੇ ਵਿੱਚੋਂ ਆਪਾਂ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲਦਾ। ਜਾਂ ਐਂ ਤਾਂ ਇਹ ਲਿਖ ਕੇ ਭੇਜ ਦੇਣ ਵੀ ਤੁਹਾਡੇ ਖਾਤੇ 'ਚੋਂ ਇੰਨੇ ਪੈਸੇ ਕੱਟੇ ਗਏ, ਆਪਾਂ ਭੱਜ ਕੇ ਖੋਲ੍ਹਦੇ ਵੀ ਸਾਡੇ ਪੈਸੇ ਕਿਉਂ ਕੱਟ ਲਏ। ਐਦਾਂ ਬੈਂਕ ਕੋਈ ਵੀ ਪੈਸੇ ਨਹੀਂ ਕੱਟਦਾ ਹੁੰਦਾ। ਐਸ ਐਮ ਐਸ ਬੈਂਕ ਦਾ ਸਪੈਸ਼ਲ ਜਿਹੜਾ ਨਾਮ ਤੇ ਆਉਂਦਾ ਹੈ, ਵੈਬਸਾਈਟ ਤੇ ਆਉਂਦਾ ਹੈ, ਤੁਹਾਡੇ ਅਕਾਊਂਟ ਦੇ ਵਿੱਚ ਮੈਸੇਜ ਵੀ ਆਊਗਾ, ਤੁਹਾਨੂੰ ਪਤਾ ਲੱਗੂ ਵੀ ਪਹਿਲਾਂ ਤੁਹਾਡੇ ਖਾਤੇ 'ਚ ਇੰਨੇ ਪੈਸੇ ਸੀਗੇ, ਹੁਣ ਇੰਨੇ ਰਹਿ ਗਏ। ਜੇ ਕੱਟੇ ਵੀ ਜਾਂਦੇ ਆ ਤਾਂ ਬੈਂਕ ਜਾਇਓ, ਜੇ ਕੋਈ ਲਿੰਕ ਆਉਂਦਾ ਲਿੰਕ ਨੂੰ ਨਾ ਖੋਲ੍ਹਿਓ, ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਜਿਹੜਾ ਸਪੈਮ ਹੈ ਹੋ ਸਕਦਾ ਹੈ। ਠੱਗ ਦਾ ਇੱਕੋ ਇੱਕ ਹੀ ਮਕਸਦ ਹੁੰਦਾ ਹੈ ਕਿ ਤੁਹਾਡੇ ਤੋਂ ਲਿੰਕ ਜਿਹੜਾ ਖੁਲਵਾਇਆ ਜਾਵੇ। ਜਦੋਂ ਲਿੰਕ ਖੁੱਲ੍ਹ ਗਿਆ, ਤੁਹਾਡੇ ਮੋਬਾਈਲ ਦਾ ਕੰਟਰੋਲ ਤੁਹਾਡੇ ਹੱਥ ਵਿੱਚ ਨਹੀਂ ਰਹਿੰਦਾ, ਕੁਝ ਮਰਜ਼ੀ ਕਰ ਲਿਓ, ਕਿਤੇ ਮਰਜ਼ੀ ਵਗ ਜਾਓ, ਮੋਬਾਈਲ ਸਿੱਟਣਾ ਪਊ, ਮੋਬਾਈਲ ਫੂਕਣਾ ਪਊ, ਇੱਥੋਂ ਤੱਕ ਇਹ ਕੰਟਰੋਲ ਜਿਹੜਾ ਸਾਰਾ ਅਸੈਸ ਆ ਉਹਨਾਂ ਦੇ ਹੱਥ ਦੇ ਵਿੱਚ ਜਿਹੜਾ ਚਲਿਆ ਜਾਂਦਾ।
ਤਾਂ ਅੱਜ ਕੱਲ੍ਹ ਸਾਰਾ ਡਾਟਾ ਆਪਣਾ ਮੋਬਾਈਲਾਂ ਦੇ ਵਿੱਚ ਹੀ ਹੈ। ਆਨਲਾਈਨ ਆਪਾਂ ਪੇਮੈਂਟ ਕਰਦੇ ਹਾਂ, ਜੀਪੇ ਚੱਲਦੀ ਹੈ, ਫੋਨਪੇ ਚੱਲਦੀ ਹੈ, ਕਿੰਨੀਆਂ ਐਪਾਂ ਨੇ ਜਿਹਨਾਂ ਆਪਣੇ ਬੈਂਕ ਅਕਾਊਂਟ ਜਿਹੜੇ ਅਟੈਚ ਹੈ। ਤਾਂ ਫਿਰ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਲੜੀ ਚੱਕੀ ਜਾਊ, ਪਤਾ ਨਹੀਂ ਕੀ ਕੁਝ ਹੋ ਜੂ ਮਿੰਟਾਂ ਸਕਿੰਟਾਂ ਦੇ ਵਿੱਚ, ਆਪਾਂ ਨੂੰ ਪਤਾ ਹੀ ਨਹੀਂ ਲੱਗਣਾ। ਤਾਂ ਇਹ ਸਾਰੀ ਜਾਣਕਾਰੀ ਦਾ ਧਿਆਨ ਰੱਖਿਓ, ਕੋਈ ਵੀ ਲਿੰਕ ਨਾ ਖੋਲ੍ਹਿਓ, ਕਿਤੇ ਮਰਜ਼ੀ ਆਈ ਜਾਵੇ, ਉਹਨੂੰ ਇਗਨੋਰ ਕਰ ਦਿਓ, ਨਾਲ ਦੀ ਨਾਲ ਉਹਨੂੰ ਡਿਲੀਟ ਕਰ ਦਿਓ। ਲਿੰਕ ਓਪਨ ਕਰਨ ਦੀ ਕੋਸ਼ਿਸ਼ ਨਾ ਕਰਿਓ। ਦੂਜਾ, ਨਾ ਹੀ ਕਿਸੇ ਨੂੰ ਫਾਰਵਰਡ ਕਰਿਓ। ਆਹ ਸਕਰੀਨ ਤੇ ਆਹ ਲਿੰਕ ਦੇ ਨਾਮ ਜਿਹੜੇ ਦਿੱਤੇ ਹੋਏ ਨੇ, ਇਹਨਾਂ ਦੇ ਨਾਮ ਤੇ ਜੇ ਲਿੰਕ ਆਉਂਦਾ, ਇਹਨਾਂ ਨੂੰ ਤਾਂ ਜਮੀ ਨਹੀਂ ਖੋਲ੍ਹਣਾ। ਕੋਈ ਹੋਰ ਮਰਜ਼ੀ ਕੁਛ ਮਰਜ਼ੀ ਆਈ ਜਾਵੇ, ਉਹ ਖੋਲ੍ਹਿਓ ਨਾ ਬਸ। ਤਾਂ ਜਾਣਕਾਰੀ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਜਿਹੜਾ ਉਹ ਪਤਾ ਲੱਗ ਸਕੇ।